ਅਮਿਤ ਸ਼ਾਹ ਜੀ ਨੇ ਦੇਸ਼ ਦੇ ਦਲਤਾਂ ਦਾ ਬਹੁਤ ਵੱਡਾ ਪਾਨ ਕੀਤਾਗਾ ਅਮਿਤ ਸ਼ਾਹ ਜੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਬੋਲਦਿਆਂ ਬਾਬਾ ਸਾਹੋ ਭੀਮrao ਮੇੜਕਰ ਜੀ ਦਾ ਮਜ਼ਾਕ ਉਡਾਇਆ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਿਧਾਨ ਨੂੰ ਨਫ਼ਰਤ ਕਰਦੀ ਆ ਔਰ ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਦੇਸ਼ ਦੇ ਦਲਤਾਂ ਦਾ ਬਹੁਤ ਵੱਡਾ ਮਾਨ ਕੀਤਾ ਹੈ। ਦੇਸ਼ ਦੇ ਦਲਤ ਭਾਈਚਾਰੇ ਦੇ ਅੰਦਰ ਬਹੁਤ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ ਕਿ ਅਮਿਤ ਸ਼ਾਹ ਜੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਬੋਲਦਿਆਂ ਬਾਬਾ ਸਾਹੋ ਭੀਮਰਾਓ ਮੇਡਕਰ ਜੀ ਦਾ ਮਜ਼ਾਕ ਉਡਾਇਆ। ਮੈਂ ਸਮਝਦਾ ਪੂਰੇ ਦਲਤ ਭਾਈਚਾਰੇ ਦਾ ਮਜ਼ਾਕ ਉਡਾਇਆ ਇਹ ਸਾਡੇ ਸਮਾਜ ਦਾ અપਮਾਨ ਆ। ਸਾਡੇ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਦੇਸ਼ ਦੇ ਹੋਮ ਮਿਨਿਸਟਰ ਸਾਹਿਬਾਨ ਨੇ ਕੀਤੀ ਆ। ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਿਧਾਨ ਨੂੰ ਨਫ਼ਰਤ ਕਰਦੀ ਆ ਬਾਬਾ ਸਾਹੋ ਭੀਮਰਾਓ ਅੰਬੇਡਕਰ ਜੀ ਨੂੰ ਨਫ਼ਰਤ ਕਰਦੀ ਆ ਇਹੀ ਕਾਰਨ ਆ ਜਿਹੜਾ ਗੱਲ ਉਹਨਾਂ ਦਿਲ ਦੇ ਅੰਦਰ ਸੀ ਉਹੀ ਜ਼ੁਬਾਨ ਤੇ ਆਈ ਆ ਉਹੀ ਗੱਲ ਜ਼ੁਬਾਨ ਤੇ ਆਈ ਆ ਔਰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਸੰਵਿਧਾਨ ਦੀ ਬਹਿਸ ਤੇ ਬੋਲਦਿਆਂ ਬਹੁਤ ਮੰਦੇ ਸ਼ਬਦਾਂ ਦਾ ਪ੍ਰਯੋਗ ਜਿਹੜਾ ਕੀਤਾਗਾ ਸਮਝ ਸਮਝਦਾ ਅਮਿਤ ਸ਼ਾਹ ਜੀ ਨੂੰ ਪੂਰੇ ਦੇਸ਼ ਦੇ ਦਲਤਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਦਲਤ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਆ ਔਰ ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹ ਪੀਮਰਾਓ ਮੇੜਕਰ ਜੀ ਦੀ ਸੋਚ ਤੋਂ ਡਰਦੀ ਆ ਜੋ ਆਦਰਸ਼ ਸਾਨੂੰ ਬਾਬਾ ਸਾਹ ਪੀਮਰਾਓ ਮੇੜਕਰ ਜੀ ਦਿਖਾਏ ਨੇ ਕਿ ਦੇਸ਼ ਨੂੰ ਕਿਵੇਂ ਬਿਲਡ ਕਰਨਾਗਾ ਨੇਸ਼ਨ ਨੂੰ ਕਿਵੇਂ ਬਿਲਡ ਕਰਨਾਗਾ ਤੋਂ ਉਹਨੂੰ ਰੋਕਣ ਦੇ ਲਈ ਭਾਰਤੀ ਜਨਤਾ ਪਾਰਟੀ ਲਗਾਤਾਰ ਲੱਗੀ ਹੋਈ ਆ ਸੋ ਮੈਂ ਸਮਝਦਾਗਾ ਪੂਰੇ ਦਲਤ ਸਮਾਜ ਤੋਂ ਭਾਰਤੀ ਜਨਤਾ ਪਾਰਟੀ ਨੂੰ ਹਮੇਸ਼ਾ ਜੀ ਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਤਾਂ ਜਾ ਕੇ ਬੈਸਮੇਂਦਾ ਸਾਡੇ ਸਮਾਜ ਦੇ ਦਲਤ ਲੋਕਾਂ ਦਾ ਗੁੱਸਾ ਠੱਡਾ ਹੋਊਗਾ ਅੱਜ ਪੂਰੇ ਦੇਸ਼ ਦੇ ਦਲਤ ਸਮਾਜ ਸਾਡਾ ਪੂਰਾ ਸਮਾਜ ਜਿਹੜਾ ਉਹ ਪੂਰੇ ਗੁੱਸੇ ਦੇ ਅੰਦਰ ਆ ਸੋ ਮੈਂ ਸਭ ਦਾ ਤੁਰੰਤ ਜਿਹੜੀ ਆ ਐਮੇਤ ਸ਼ਾਜੀ ਨੂੰ ਮਾਫੀ ਮੰਗਣੀ ਚਾਹੀਦੀ ਆ